ਪੰਜਾਬ ਸਰਕਾਰ ਦੇ ਵੱਲੋਂ ਅੱਜ ਪੰਜਾਬ ਦੇ ਲੋਕਾਂ ਨੂੰ ਇੱਕ ਵੱਡੀ ਸੌਗਾਤ ਦਿੱਤੀ ਜਾ ਰਹੀ ਹੈ।
ਯੋਜਨਾ ਦੇ ਕਾਰਡ, ਜਿਹੜੇ ਸਿਹਤ ਕਾਰਡ ਨੇ, ਉਹ ਤਕਸੀਮ ਕੀਤੇ ਜਾਣੇ ਨੇ ਉਹ ਪਰਿਵਾਰਾਂ ਦੀ ਸੂਚੀ ਦੇ ਵਿੱਚ ਆਈ ਹੈ।
ਇਤਿਹਾਸ ਦੇ ਪੰਨਿਆਂ ਦੇ ਉੱਤੇ ਜੇਕਰ ਨਜ਼ਰ ਮਾਰਾਂਗੇ ਤਾਂ ਪਹਿਲੀ ਵਾਰ ਅਜਿਹਾ ਹੋਏਗਾ ਕਿ ਇੰਨਾ ਵੱਡਾ ਫੈਸਲਾ ਆਪਣੀ ਜਨਤਾ ਦੇ ਲਈ ਕਿਸੇ ਸਰਕਾਰ ਦੇ ਵੱਲੋਂ ਕੀਤਾ ਗਿਆ ਹੋਵੇ।
ਮੈਂ ਉਹਨਾਂ ਨੂੰ ਮੰਚ ਤੇ ਆਮੰਤਰਿਤ ਕਰਾਂਗੀ ਔਰ ਅਗਰ ਸ਼੍ਰੀ ਸੰਯਮ ਅਗਰਵਾਲ ਜੀ ਮੰਚ ਤੇ ਬਿਰਾਜਮਾਨ ਨੇ, ਡਾਕਟਰ ਕਾਂਸਲ ਜੀ ਬਿਰਾਜਮਾਨ ਨੇ, ਕਿਰਪਾ ਕਰਕੇ ਸਾਨੂੰ ਸਹਿਯੋਗ ਦਿੱਤਾ ਜਾਵੇ।
ਦਸ ਲੱਖ ਤੱਕ ਦਾ ਸਿਹਤ ਬੀਮਾ ਯੋਜਨਾ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਜਿਹੜਾ ਹੈ ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ, ਸਰਕਾਰੀ ਨੌਕਰੀ ਵਾਲਾ ਹੋਵੇ, ਪ੍ਰਾਈਵੇਟ ਨੌਕਰੀ ਵਾਲਾ ਹੋਵੇ, ਹਰ ਕਿਸੇ ਨੂੰ ਇਸ ਯੋਜਨਾ ਦਾ ਜਿਹੜਾ ਲਾਭ ਹੈ ਉਹ ਦਿੱਤਾ ਜਾਏਗਾ।
ਡਾਕਟਰ ਕਾਂਸਲ ਜੀ ਔਰ ਸ਼੍ਰੀ ਸੰਯਮ ਅਗਰਵਾਲ ਜੀ, ਸਰ, ਮੈਂ ਡਰਾਈਵ ਲਈ ਉਹਨਾਂ ਨੂੰ ਬੁਲਾ ਰਹੀ ਹਾਂ, ਤੁਸੀਂ ਆ ਜਾਓ ਮੰਚ ਤੇ ਤੱਕ।
ਇਸ ਦੇ ਵਿੱਚ ਕਿਸੇ ਤਰੀਕੇ ਦਾ ਵੀ ਭੇਦਭਾਵ ਉਹ ਨਹੀਂ ਕੀਤਾ ਜਾਏਗਾ। ਤਾਂ ਪੰਜਾਬ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਹੜਾ ਕਿ ਅਜਿਹੀ ਸਿਹਤ ਸੁਵਿਧਾ ਜਿਹੜੀ ਹੈ ਆਪਣੇ ਨਾਗਰਿਕਾਂ ਨੂੰ ਦੇਣ ਜਾ ਰਿਹਾ।
ਮੇਰੇ ਕੋਲ ਜਿਹੜੇ ਲਿਸਟ ਆਈ ਹੈ, ਕਿਰਪਾ ਕਰਕੇ ਹੈਂਡ ਰੇਜ਼ ਕਰ ਦੇਣਾ ਜੀ। ਅਹ ਸ਼੍ਰੀ ਰੁਕਮਣ ਸ਼੍ਰੀਮਤੀ ਰੁਕਮਣੀ ਦੇਵੀ
ਦੱਸਦੇ ਕਿ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਸ਼ੁਰੂਆਤ ਜਿਹੜੀ ਹੈ ਉਹ ਅੱਜ ਕੀਤੀ ਜਾ ਰਹੀ ਹੈ।
ਤੇ ਕਰਤਾਰੀ ਪ੍ਰਸਾਦ ਜੀ, ਥੋੜਾ ਹੱਥ ਰੇਜ਼ ਕਰੋਗੇ?
ਇਸ ਦੇ ਤਹਿਤ ਪੰਜਾਬ ਦੇ ਤਮਾਮ ਲੋਕਾਂ ਦਾ ਜਿਹੜਾ ਹੈ ਇਹ ਕਾਰਡ, ਹੈਲਥ ਕਾਰਡ ਬਣਾਇਆ ਜਾਏਗਾ, ਜਿਸ ਦੇ ਤਹਿਤ ਦਸ ਲੱਖ ਤੱਕ ਦਾ ਉਹਨਾਂ ਨੂੰ ਇਲਾਜ ਹੈ ਉਹ ਦਿੱਤਾ ਜਾਏਗਾ।
ਰੁਕਮਣੀ ਜੀ ਕਿਹੜੀ ਲਾਈਨ 'ਚ ਬੈਠੇ? ਅੱਛਾ ਜੀ, ਇੱਕ ਵਾਰੀ ਤੁਹਾਨੂੰ ਮੰਚ ਤੇ ਆਉਣਾ ਪੈਣਾ ਪਲੀਜ਼,
ਤੁਸੀਂ ਤਸਵੀਰਾਂ ਜ਼ਰੂਰ ਦੇਖ ਸਕਦੇ ਹੋ ਮੇਰੇ ਪਿੱਛੇ ਸਟੇਜ ਤੇ ਕਿ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਇੱਥੇ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਜਿਹੜਾ ਹੈ ਐਲਾਨ ਹੈ ਉਹ ਕੀਤਾ ਜਾਏਗਾ।
ਥੋੜਾ ਜਿਹਾ ਸਾਨੂੰ ਡਰਾਈਵ ਕਰਨਾ ਪੈਣਾ। ਰੁਕਮਣੀ ਦੇਵੀ ਜੀ ਤੇ ਕਰਤਾਰੀ ਪ੍ਰਸਾਦ ਜੀ,
ਜੇਕਰ ਗੱਲ ਕਰੀਏ ਇਸ ਦੇ ਵਿੱਚ ਕਿਹੜੀਆਂ ਬਿਮਾਰੀਆਂ ਜਿਹੜੀਆਂ ਨੇ ਜਿਨ੍ਹਾਂ ਦਾ ਇਲਾਜ ਜਿਹੜਾ ਉਹ ਮਿਲ ਸਕਦਾ, ਤਾਂ ਲਗਭਗ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਇਨਕਲੂਡ ਕੀਤੀਆਂ ਗਈਆਂ ਨੇ।
ਇਹ ਇਸ ਪਰਿਵਾਰ ਦੇ ਦੋ ਹੀ ਮੈਂਬਰ ਨੇ, ਇਹਨਾਂ ਦੋਵਾਂ ਨੂੰ ਇੱਥੋਂ।
ਤੇਈ ਤੋਂ ਜ਼ਿਆਦਾ ਜਿਹੜੀਆਂ ਛੋਟੀਆਂ ਵੱਡੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਬਿਲਕੁਲ ਮੁਫਤ ਹੋਏਗਾ। ਦੱਸਦੀ ਕਿ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਨੌ ਸੌ ਤੋਂ ਜ਼ਿਆਦਾ ਅਜਿਹੇ ਹਸਪਤਾਲ ਹੋਣਗੇ ਜਿਹੜੇ ਕਿ ਪੰਜਾਬ ਸਰਕਾਰ ਦੀ ਇਹ ਜਿਹੜੀ ਹੈਲਥ ਯੋਜਨਾ ਹੈ ਉਸ ਦੇ ਅੰਦਰ ਆਉਣਗੇ। ਉੱਥੇ ਜਾ ਕੇ ਤੁਸੀਂ ਆਪਣਾ ਇਲਾਜ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਦੱਸ ਦਈਏ ਕਿ ਅੱਜ ਕੱਲ੍ਹ ਵੱਡੀਆਂ ਵੱਡੀਆਂ ਪ੍ਰਾਈਵੇਟ ਹੈਲਥ ਪਾਲਿਸੀ ਦੇਣ ਵਾਲੀਆਂ ਕੰਪਨੀਆਂ ਦੇ ਵਿੱਚ ਹਜ਼ਾਰਾਂ ਨਿਯਮ ਹੁੰਦੇ ਨੇ, ਸ਼ਰਤਾਂ ਲੱਗਦੀਆਂ ਨੇ ਤੇ ਬੜੀ ਵੱਡੀ ਜਿਹੜੀ ਹੈ ਇੱਕ ਟੈਕਸ ਵਸੂਲੀ ਜਿਹੜੀ ਹੈ ਕੀਤੀ ਜਾਂਦੀ ਹੈ, ਕਈ ਤਰੀਕੇ ਦੇ ਬਹਾਨੇ ਲਗਾਏ ਜਾਂਦੇ ਨੇ, ਪਰ ਇਸ ਯੋਜਨਾ ਦੇ ਤਹਿਤ ਲੋਕਾਂ ਨੂੰ ਬਹੁਤ ਵੱਡੀ ਸੁਵਿਧਾ ਮਿਲਣ ਜਾ ਰਹੀ ਹੈ, ਕਿਉਂਕਿ ਕਹਿੰਦੇ ਨੇ ਜਾਨ ਹੈ ਤਾਂ ਜਹਾਨ ਹੈ।
ਮੈਡਮ ਜੀ, ਥੋੜਾ ਜਿਹਾ ਲਿਸਟ ਦੇ ਵਿੱਚ ਸੀਕੁਐਂਸ ਚੇਂਜ ਹੋਇਆ, ਸਾਨੂੰ ਥੋੜਾ ਜਿਹਾ ਸਮਾਂ ਦਿਓ, ਸਾਨੂੰ ਥੋੜਾ ਜਿਹਾ ਸਮਾਂ ਦਿਓ, ਠੀਕ ਹੈ ਜੀ।
ਤਾਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵਾਅਦਾ ਕੀਤਾ ਗਿਆ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਸਿਹਤ ਦੇ ਨਾਲ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਹੀਂ ਕੀਤਾ ਜਾਏਗਾ, ਸਿੱਖਿਆ ਦਾ ਪ੍ਰਸਾਰ ਕੀਤਾ ਜਾਏਗਾ। ਤਾਂ ਉਸੇ ਨੂੰ ਲੈ ਕੇ ਸਿਹਤ ਖੇਤਰ ਦੇ ਵਿੱਚ ਇੱਕ ਵੱਡਾ ਕਦਮ ਚੁੱਕਣ ਜਾ ਰਹੀ ਹੈ ਮਾਨ ਸਰਕਾਰ। ਦਸ ਲੱਖ ਤੱਕ ਦਾ ਮੁਫਤ ਜਿਹੜਾ ਸਿਹਤ ਜਿਹੜੀ ਯੋਜਨਾ ਇਹਨਾਂ ਦੇ ਲੋਕਾਂ ਦੇ ਲਈ ਹੋਏਗੀ। ਘਰ ਘਰ ਜਾ ਕੇ ਲੋਕਾਂ ਦੇ ਕਾਰਡ ਜਿਹੜੇ ਨੇ ਤਿਆਰ ਕੀਤੇ ਜਾਣਗੇ ਤਾਂ ਜੋ ਕੋਈ ਵੀ ਵਾਂਝਾ ਨਾ ਰਹਿ ਪਾਏ ਇਸ ਯੋਜਨਾ ਤੋਂ। ਇਸੇ ਦੇ ਤਹਿਤ ਅੱਜ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਯੋਜਨਾ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਜਾਏਗੀ ਤੇ ਘਰ ਘਰ ਜਾ ਕੇ ਹੈਲਥ ਕਾਰਡ ਜਿਹੜੇ ਨੇ ਉਹ ਲੋਕਾਂ ਦੇ ਤਿਆਰ ਕੀਤੇ ਜਾਣਗੇ ਇਸ ਯੋਜਨਾ ਦੇ ਤਹਿਤ, ਤੇ ਲੋਕਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਏ, ਕਿਉਂਕਿ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਰਾਜਧਾਨੀ ਹੈ ਪੰਜਾਬ ਦੀ ਤੇ ਇਸ ਦੇ ਵਿੱਚ ਚੰਡੀਗੜ੍ਹ ਦੇ ਵੀ ਕਈ ਹਸਪਤਾਲ ਜਿਹੜੇ ਇਨਕਲੂਡ ਕੀਤੇ ਗਏ ਨੇ ਕਿ ਜੇਕਰ ਤੁਸੀਂ ਚੰਡੀਗੜ੍ਹ ਦੇ ਵਿੱਚ ਆਪਣਾ ਇਲਾਜ ਕਰਵਾ ਰਹੇ ਹੋ ਤਾਂ ਉਸ ਦੇ ਵਿੱਚ ਵੀ ਜਿਹੜਾ ਤੁਹਾਨੂੰ ਦਸ ਲੱਖ ਤੱਕ ਦਾ ਇਲਾਜ ਹੈ ਮੁਫਤ ਮਿਲੇਗਾ। ਕਈ ਤਰ੍ਹਾਂ ਦੇ ਵੱਡੇ ਆਪਰੇਟ ਜਿਹੜੇ ਨੇ ਉਹ ਇਸ ਬੀਮਾ ਯੋਜਨਾ ਦੇ ਵਿੱਚ ਰੱਖੇ ਗਏ ਨੇ ਤਾਂ ਜੋ ਲੋਕਾਂ ਨੂੰ ਕੋਈ ਵੀ ਦਿੱਕਤ ਨਾ ਆਏ, ਸਿਹਤ ਦੇ ਨਾਲ ਕਿਸੇ ਤਰੀਕੇ ਦਾ ਕੋਈ ਖਿਲਵਾੜ ਜਿਹੜਾ ਉਹ ਨਾ ਹੋ ਸਕੇ। ਤਾਂ ਇੱਕ ਬੜੀ ਵੱਡੀ ਸੌਗਾਤ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਉਮੀਦ ਜ਼ਰੂਰ ਜਤਾਈ ਜਾ ਰਹੀ ਹੈ ਕਿ ਹੋਰ ਸੂਬੇ ਵੀ ਇਸ ਨੂੰ ਅਡੋਪਟ ਕਰਨਗੇ ਤੇ ਜਾ ਕੇ ਇਹੋ ਜਿਹਾ ਯੋਜਨਾਵਾਂ ਆਪਣੇ ਨਾਗਰਿਕਾਂ ਨੂੰ ਦੇਣਗੇ, ਪਰ ਮਾਨ ਸਰਕਾਰ ਪਹਿਲੀ ਸਰਕਾਰ ਹੈ ਜਿਸ ਦੇ ਵੱਲੋਂ ਆਪਣੇ ਨਾਗਰਿਕਾਂ ਦੇ ਲਈ ਇੰਨਾ ਜ਼ਿਆਦਾ ਸੋਚਿਆ ਗਿਆ ਤੇ ਉਹਨਾਂ ਦੀ ਸਿਹਤ ਦੇ ਵੱਲ ਇੰਨਾ ਜ਼ਿਆਦਾ ਤਵੱਜੋ ਦਿੱਤੀ ਗਈ ਤੇ ਐਡੀ ਵੱਡੀ ਯੋਜਨਾ ਤੇ ਜਿਹੜਾ ਉਹ ਅੱਜ ਅਨਾਉਂਸਮੈਂਟ ਹੈ ਉਹ ਕੀਤੀ ਜਾ ਰਹੀ ਹੈ ਤੇ ਅੱਜ ਤੋਂ ਹੀ ਜਿਹੜੀ ਹੈ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਉਹ ਸ਼ੁਰੂ ਹੋ ਜਾਏਗੀ ਤੇ ਜਲਦੀ ਹੀ ਇਹ ਜਿਹੜੀ ਯੋਜਨਾ ਦਾ ਲਾਭ ਹੈ ਉਹ ਪੰਜਾਬ ਦੇ ਲੋਕ ਲੈ ਸਕਣਗੇ। ਕੈਮਰਾ ਪਰਸਨ ਸੰਤੋਸ਼ ਦੇ ਨਾਲ ਸ਼ਾਲੂ ਮਿਰੋਕ, ਮੋਹਾਲੀ।